ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਵਿਮਨ ਜਿਹੜੀਆਂ ਉਹ ਵੀਕ ਹੁੰਦੀਆਂ, ਠੀਕ ਹੈ? ਕੀ ਉਹ ਸਟਰੋਂਗ ਨਹੀਂ ਬਣ ਸਕਦੀਆਂ? ਕੀ ਉਹ ਆਪਣਾ ਸਟੈਂਡਰਡ ਰੇਜ਼ ਨਹੀਂ ਕਰ ਸਕਦੀਆਂ? ਕੀ ਜਿੱਦਾਂ ਦੂਸਰੀਆਂ ਵਿਮਨ ਜਿਹੜੀਆਂ ਉਹ ਬਹੁਤ ਅੱਗੇ ਵੱਧ ਰਹੀਆਂ ਹੈ ਨਾ, ਬਹੁਤ ਹਰੇਕ ਫੀਲਡ ਵਿੱਚ ਵਧੀਆ ਕਰ ਰਹੀਆਂ, ਕਿ ਹੋਰ ਵਿਮਨ ਜਿਹੜੀਆਂ ਆਪਣੇ ਆਪ ਨੂੰ ਵੀਕ ਸਮਝਦੀਆਂ, ਉਹ ਇਹ ਸਭ ਕੁਛ ਨਹੀਂ ਕਰ ਸਕਦੀਆਂ? ਜੀ ਨਹੀਂ, ਉਹ ਵੀ ਸਭ ਕੁਛ ਕਰ ਸਕਦੀਆਂ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਇੱਕ ਹਾਈ ਵੈਲਿਊ ਵਿਮਨ ਕਿੱਦਾਂ ਬਣ ਸਕਦੇ ਹਾਂ, ਹੈ ਨਾ। ਇੱਕ ਹਾਈ ਵੈਲਿਊ ਵਿਮਨ ਦੇ ਵਿੱਚ ਕਿਹੜੀਆਂ ਕਿਹੜੀਆਂ ਕੁਆਲਿਟੀਜ਼ ਹੁੰਦੀਆਂ ਆ, ਕਿਹਨਾਂ ਚੀਜ਼ਾਂ ਕਰਕੇ ਉਹ ਇੱਕ ਵਧੀਆ ਲੇਡੀ ਬਣਦੀ ਹੈ, ਹੈ ਨਾ, ਅਤੇ ਉਹਦੇ ਬਾਰੇ 'ਚ ਆਪਾਂ ਜਾਣਾਂਗੇ, ਠੀਕ ਹੈ। ਸਭ ਤੋਂ ਪਹਿਲੇ ਨੰਬਰ 'ਤੇ ਕੀ ਆ ਕਿ ਉਹ ਜਿਹੜੀ ਇੱਕ ਹਾਈ ਵੈਲਿਊ ਵਿਮਨ ਹੁੰਦੀ ਆ, ਉਹ ਆਪਣੇ ਆਪ ਲਈ ਸਟੈਂਡ ਲੈਂਦੀ ਹੈ, ਠੀਕ ਹੈ। ਉਹ ਹਰੇਕ ਨੂੰ ਅਲਾਉ ਨਹੀਂ ਕਰਦੀ ਕਿ ਉਹਨੂੰ ਜਿਹੜਾ ਮਰਜ਼ੀ ਜੋ ਕੁਛ ਮਰਜ਼ੀ ਕਹਿ ਕੇ ਚਲਾ ਜਾਵੇ। ਉਹ ਆਪਣੇ ਲਈ ਸਟੈਂਡ ਲੈਂਦੀ, ਜੇ ਕੋਈ ਉਹਨੂੰ ਗਲਤ ਬੋਲਦਾ ਤਾਂ ਉਹਨੂੰ ਉਸਦਾ ਜਵਾਬ ਦਿੰਦੀ ਹੈ, ਠੀਕ ਹੈ। ਉਹ ਇਹ ਨਹੀਂ ਹਊ ਪਰੇ ਕਰਕੇ ਨਹੀਂ ਜਾਣ ਦਿੰਦੀ ਵੀ ਕੋਈ ਗੱਲ ਨਹੀਂ, ਜੇ ਕਹਿ ਤਾ ਤਾਂ ਕੋਈ ਗੱਲ ਨਹੀਂ। ਕਿਉਂਕਿ ਜਦੋਂ ਅਸੀਂ ਇਸ ਚੀਜ਼ ਨੂੰ ਆਪਾਂ ਦੇਖੋ, ਕੋਈ ਸਾਨੂੰ ਬੁਰਾ ਉਦੋਂ ਹੀ ਕਹਿੰਦਾ ਜਦੋਂ ਅਸੀਂ ਉਹ ਤੋਂ ਬੁਰਾ ਕਹਾਉਂਦੇ ਹਾਂ, ਹੈ ਨਾ। ਜਦੋਂ ਅਸੀਂ ਇੱਕ ਵਾਰ ਕੋਈ ਸਾਡੇ ਨਾਲ ਬੁਰਾ ਕਰਦਾ, ਅਸੀਂ ਉਦੋਂ ਹੀ ਉੱਥੇ ਹੀ ਉਹਨੂੰ ਉਹਦੀ ਲਿਮਿਟ ਦੱਸ ਦਈਏ ਕਿ ਹਾਂ, ਇਸ ਲਿਮਿਟ ਤੋਂ ਤੂੰ ਕ੍ਰੋਸ ਨਹੀਂ ਕਰਨਾ, ਨਹੀਂ ਤਾਂ ਫਿਰ ਮੇਰੇ ਵੱਲੋਂ ਵੀ ਐਕਸ਼ਨ ਲਿਆ ਜਾਊਗਾ, ਹੈ ਨਾ, ਅਤੇ ਉੱਥੇ ਹੀ ਉਹ ਬੰਦਾ ਰੁਕ ਜਾਏਗਾ। ਅਗਰ ਅਸੀਂ ਮਤਲਬ ਕਹਾਂਗੇ ਕੋਈ ਗੱਲ ਨਹੀਂ, ਜੇ ਉਹਨੇ ਮੇਰੇ ਨਾਲ ਬੁਰਾ ਕੀਤਾ ਤਾਂ ਕਰੀ ਜਾਵੇ, ਕੋਈ ਨਹੀਂ, ਅਤੇ ਉਹ ਚੀਜ਼ ਜਿਹੜੀ ਆ ਉਸ ਚੀਜ਼ ਨੂੰ ਬੜਾਵਾ ਦਿੰਦੀ ਆ, ਹੈ ਨਾ। ਸੋ ਆਪਣੇ ਲਈ ਸਟੈਂਡ ਲੈਣਾ ਸਿੱਖੋ। ਅਗਰ ਤੁਹਾਨੂੰ ਜਿੱਥੇ ਕਿਸੇ ਦੀ ਕੋਈ ਗਲਤੀ ਲੱਗਦੀ ਆ, ਹੈ ਨਾ, ਕਿ ਉਹ ਚੀਜ਼ ਤੁਹਾਡੇ ਲਈ ਸਹੀ ਨਹੀਂ ਹੈਗੀ, ਤਾਂ ਤੁਸੀਂ ਉੱਥੇ ਹੀ ਉਸ ਨੂੰ ਰੋਕ ਦਿਓ, ਭਾਵੇਂ ਉਹ ਤੁਹਾਡੇ ਇਨ-ਲਾਜ਼ ਹੋਣ, ਭਾਵੇਂ ਤੁਹਾਡਾ ਹਸਬੈਂਡ ਹੋਵੇ, ਬ੍ਰਦਰ ਹੋਵੇ, ਮਦਰ ਹੋਵੇ, ਫਾਦਰ ਹੋਵੇ, ਸਿਸਟਰ ਹੋਵੇ। ਇਹ ਚੀਜ਼ ਹਰੇਕ 'ਤੇ ਹੀ ਲਾਗੂ ਹੁੰਦੀ, ਠੀਕ ਹੈ। ਅਤੇ ਬਾਕੀ ਤੁਹਾਡਾ ਵੀ ਡਿਸੀਜ਼ਨ ਸਹੀ ਹੋਣਾ ਚਾਹੀਦਾ ਹੈ ਕਿ ਤੁਸੀਂ ਸਹੀ ਗੱਲ 'ਤੇ ਹੀ ਟੋਕਦੇ ਹੋਣੇ ਚਾਹੀਦੇ। ਇਹ ਨਹੀਂ ਕਿ ਕੋਈ ਤੁਹਾਡੀ ਭਲਾਈ ਲਈ ਤੁਹਾਨੂੰ ਕੁਛ ਕਹਿ ਰਿਹਾ ਹੈ ਤਾਂ ਤੁਸੀਂ ਉਹਨੂੰ ਹੀ ਗਲਤ ਬੋਲੀ ਜਾਓ, ਠੀਕ ਹੈ। ਅੱਛਾ, ਉਸ ਤੋਂ ਬਾਅਦ ਇੱਕ ਗੱਲ ਇਹ ਵੀ ਆ ਕਿ ਸਾਨੂੰ ਆਪਣੀ ਹੀ ਲਾਈਫ ਤੋਂ ਲੈਸਨ ਲੈਣਾ ਚਾਹੀਦਾ ਆ। ਫੋਰ ਐਗਜ਼ਾਮਪਲ, ਜਿੱਦਾਂ ਹੁਣ ਅੱਜ ਜੋ ਵੀ ਸਾਡੀ ਲਾਈਫ ਚੱਲ ਰਹੀ ਆ, ਕਿਤੇ ਨਾ ਕਿਤੇ ਅਸੀਂ ਇਹ ਜਿਹੜੇ ਕੰਮ ਆ, ਇਹ ਜਿਹੜਾ ਨਤੀਜਾ ਸਾਨੂੰ ਰਿਜ਼ਲਟ ਮਿਲਿਆ ਇੱਦਾਂ ਦੀ ਲਾਈਫ, ਅਸੀਂ 4-5 ਸਾਲ ਜਾਂ 10 ਸਾਲ ਪਹਿਲਾਂ ਅਸੀਂ ਇੱਦਾਂ ਦਾ ਕੀ ਕੀਤਾ ਹੋਊਗਾ ਜਿਹਦੇ ਕਰਕੇ ਸਾਡੀ ਆਹ ਲਾਈਫ ਅੱਜ, ਹੈ ਨਾ। ਮੰਨ ਲਓ ਹੁਣ ਅਸੀਂ ਮਤਲਬ ਸਹੀ ਨਹੀਂ ਹੈਗੀ ਸਾਡੀ ਲਾਈਫ, ਅਸੀਂ ਦੁਖੀ ਹਾਂ, ਸਾਨੂੰ ਪੈਸੇ ਦੀ ਤੰਗੀ ਆ। ਮੰਨ ਲਓ ਅਸੀਂ 10 ਸਾਲ ਪਹਿਲਾਂ ਕੋਈ ਵਧੀਆ ਡਿਸੀਜ਼ਨ ਲਿਆ ਹੁੰਦਾ, ਹੈ ਨਾ, ਕੋਈ ਵਧੀਆ ਤਰ੍ਹਾਂ ਸਟੱਡੀ ਕੀਤੀ ਹੁੰਦੀ ਜਾਂ ਕੋਈ ਜੋਬ ਲੈ ਲਈ ਹੁੰਦੀ ਜਾਂ ਕੋਈ ਕੰਮ ਸਟਾਰਟ ਕਰ ਲਿਆ ਹੁੰਦਾ, ਤਾਂ ਉਹ 10 ਸਾਲ ਇੰਨਾ ਕੁ ਮਤਲਬ ਵਧੀਆ ਸਾਡਾ ਕੰਮ ਚੱਲ ਸਕਦਾ ਸੀ ਕਿ ਅੱਜ ਸਾਡੀ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਹੋ ਸਕਦੀ ਸੀ, ਹੈ ਨਾ।
ਹੁਣ ਅੱਜ ਅਸੀਂ ਇਹੀ ਚੀਜ਼ ਆ ਉਹ ਹਿਸਟਰੀ ਤੋਂ ਅਸੀਂ ਆਪਣੀ ਤੋਂ ਸਿੱਖਣਾ ਆ ਕਿ ਉਹ ਕੱਲ੍ਹ ਚੀਜ਼ਾਂ ਕਿਹੜੀਆਂ ਅਸੀਂ ਗਲਤੀਆਂ ਕੀਤੀਆਂ ਜਿਹੜੀਆਂ ਅਸੀਂ ਅੱਜ ਨਹੀਂ ਕਰਨੀਆਂ, ਜਿਹੜਾ ਕਿ ਆਉਣ ਵਾਲੇ 10 ਸਾਲ ਜਾਂ 5 ਸਾਲ ਬਾਅਦ ਸਾਡੀ ਲਾਈਫ ਜਿਹੜੀ ਉਹ ਵਧੀਆ ਹੋਵੇ, ਠੀਕ ਹੈ। ਉਹ ਗਲਤੀਆਂ ਅਸੀਂ ਜੋ ਕੀਤੀਆਂ ਆਪਣੀ ਮਤਲਬ ਹਿਸਟਰੀ ਦੇ ਵਿੱਚ ਅਸੀਂ ਪਹਿਲੇ ਟਾਈਮ 'ਚ, ਉਹ ਅਸੀਂ ਅੱਜ ਨਹੀਂ ਕਰਨੀਆਂ। ਅੱਜ ਅਸੀਂ ਉਹ ਕੰਮ ਕਰਨਾ ਕਿ ਸਾਨੂੰ ਅਗਲੇ ਆਉਂਦੇ ਸਾਲਾਂ ਤੱਕ ਸਾਡੀ ਜਿਹੜੀ ਕੰਡੀਸ਼ਨ ਆ ਉਹ ਵਧੀਆ ਹੋ ਜਾਵੇ, ਠੀਕ ਹੈ। ਸੋ ਇਹ ਚੀਜ਼ ਵੀ ਇੱਕ strong women ਨੂੰ ਦੇ ਦਿਮਾਗ 'ਚ ਹੁੰਦੀ ਆ ਅਤੇ ਉਹਦੇ ਵਿੱਚ ਇੰਨੀ ਸਮਝ ਹੁੰਦੀ ਆ ਕਿ ਉਹ ਆਪਣੇ ਡਿਸੀਜ਼ਨ ਜਿਹੜੇ ਆ ਉਹ ਸਹੀ ਲੈ ਲੈਂਦੀ ਹੈ, ਠੀਕ ਹੈ। ਉਹਨੂੰ ਪਤਾ ਹੁੰਦਾ ਕਿ ਅੱਜ ਮੈਂ ਕੀ ਕਰਨਾ ਹੈ ਅਤੇ ਫਿਊਚਰ 'ਚ ਮੇਰਾ ਗੋਲ ਕੀ ਆ, ਠੀਕ ਹੈ, ਕਿਸ ਗੋਲ ਨੂੰ ਮੈਂ ਅਚੀਵ ਕਰਨਾ ਆ। ਅੱਜ ਜੇ ਮਿਹਨਤ ਮੈਂ ਕਰੂੰਗੀ ਤਾਂ ਉਹ ਚੀਜ਼ ਮੈਨੂੰ ਮਿਲੂਗੀ ਫਿਊਚਰ 'ਚ। ਜੇ ਮੈਂ ਅੱਜ ਮਿਹਨਤ ਨਹੀਂ ਕਰੂੰਗੀ ਤਾਂ ਉਹ ਚੀਜ਼ ਦੀ ਅਸੀਂ ਮਤਲਬ ਉਹ ਨਹੀਂ ਕਰ ਸਕਦੇ ਕਿ ਹਾਂ ਕੱਲ੍ਹ ਨੂੰ ਅਸੀਂ ਸਹੀ ਸਾਡੀ ਕੰਡੀਸ਼ਨ ਹੋ ਜਾਊਗੀ, ਹੈ ਨਾ। ਇੱਦਾਂ ਹੀ ਹੁੰਦੀ ਹੈ, ਜੇ ਅਸੀਂ ਅੱਜ ਮਿਹਨਤ ਨਹੀਂ ਕਰਾਂਗੇ ਤਾਂ ਕੱਲ੍ਹ ਨੂੰ ਸਾਡੀ ਕੰਡੀਸ਼ਨ ਥੋੜ੍ਹੀ ਸਹੀ ਹੋਊਗੀ। ਜੇ ਅਸੀਂ ਅੱਜ ਮਿਹਨਤ ਕਰਾਂਗੇ ਤਾਂ ਹਾਂ ਹੋ ਸਕਦਾ ਅਗਲੇ ਸਾਲ ਤੱਕ ਸਾਡੀ ਕੰਡੀਸ਼ਨ ਵਧੀਆ ਹੋ ਜਾਵੇ, ਅਗਲੇ ਸਾਲ, ਉਹ ਤੋਂ ਅਗਲੇ ਸਾਲ ਹੋਰ ਵੀ ਵਧੀਆ ਹੋ ਜਾਵੇ, ਉਹ ਤੋਂ ਅਗਲੇ ਸਾਲ ਹੋਰ ਵੀ। ਇੱਦਾਂ ਹੀ ਹੁੰਦੀ ਹੈ, ਮਿਹਨਤ ਜਿੰਨੀ ਕਰਾਂਗੇ, ਗੁੜ ਜਿੰਨਾ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ, ਹੈ ਨਾ। ਸੋ ਇਹ ਚੀਜ਼ ਵੀ ਜਿਹੜੀ ਸੋਚਣੀ ਬਹੁਤ ਜ਼ਰੂਰੀ ਆ ਲਾਈਫ ਨੂੰ ਅੱਗੇ ਵਧਾਉਣ ਲਈ। ਇੱਕ ਵਧੀਆ ਔਰਤ ਜਿਹੜੀ ਆ, ਵਧੀਆ ਮਤਲਬ ਵੀਕ ਨਹੀਂ ਹੈ ਕਿ ਜਿਹੜੀ ਇੱਕ strong women ਆ, ਉਹ ਇੰਨੀ ਤਾਕਤ ਰੱਖਦੀ ਕਿ ਉਹ ਜੇ ਉਹਦੇ ਵਿੱਚ ਕੋਈ ਬੁਰੀ ਆਦਤ ਹੈਗੀ ਤਾਂ ਉਹਨੂੰ ਬਦਲਣ ਦੀ ਕੋਸ਼ਿਸ਼ ਹਮੇਸ਼ਾ ਕਰਦੀ ਰਹਿੰਦੀ ਹੈ, ਹੈ ਨਾ। ਕਿਉਂਕਿ ਪਤਾ ਕੀ ਹੁੰਦਾ ਆ, ਸਾਡੇ 'ਚ ਵੀ ਬਹੁਤ ਬੁਰਾਈਆਂ ਹੁੰਦੀਆਂ, ਪਰ ਸਾਨੂੰ ਆਪਣੀਆਂ ਬੁਰਾਈਆਂ ਦਿਸਦੀਆਂ ਨਹੀਂ ਹੁੰਦੀਆਂ, ਸਾਨੂੰ ਦੂਜੇ ਦੀ ਬੁਰਾਈ ਜ਼ਿਆਦਾ ਦਿਖਦੀ ਹੈ, ਹੈ ਨਾ। ਅਤੇ ਬੁਰਾਈ ਜਿਹੜੀ ਆ ਆਪਣੇ ਦੇ ਵਿੱਚ ਕੋਈ ਵੀ ਆਦਤ ਆ ਇੱਦਾਂ ਦੀ ਜਿਹੜੀ ਸਹੀ ਨਹੀਂ ਹੈਗੀ, ਸਾਨੂੰ ਵੀ ਪਤਾ ਉਹ ਸਹੀ ਨਹੀਂ ਹੈਗੀ, ਅਤੇ ਉਹਨੂੰ ਬਦਲਣਾ ਜਿਹੜਾ ਆ ਉਹ ਇੰਨਾ ਸੌਖਾ ਨਹੀਂ ਹੁੰਦਾ ਹੈਗਾ। ਬਟ ਇੱਕ strong women ਜਿਹੜੀ ਹੁੰਦੀ ਆ ਉਹਨੂੰ ਚੇਂਜ ਕਰਦੀ ਆ, ਠੀਕ ਹੈ। ਅਤੇ ਪਤਾ ਕੀ ਗੱਲ ਹੁੰਦੀ ਆ, ਸਾਰੇ ਜਿਹੜੇ ਆ ਅਸੀਂ ਕੀ ਕਰ ਰਹੇ, ਅਸੀਂ ਅਬਲਾ ਬਣ ਕੇ ਰਹਿਣਾ ਚਾਹੁੰਦੇ, ਕਮਜ਼ੋਰ ਬਣ ਕੇ ਰਹਿਣਾ ਚਾਹੁੰਦੇ। ਪਤਾ ਕਿਉਂ? ਕਿਉਂਕਿ ਜਿਹੜੀਆਂ ਆਦਤਾਂ ਆ ਨਾ ਉਹਨਾਂ ਨੂੰ ਬਦਲਣ ਦੇ ਵਿੱਚ ਸਾਡੀ ਮਿਹਨਤ ਲੱਗਦੀ ਆ, ਠੀਕ ਹੈ। ਮਿਹਨਤ ਅਸੀਂ ਕਰਨਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਹਾਂ ਸਾਨੂੰ ਬੈਠਿਆਂ ਨੂੰ ਹੀ ਸਾਰਾ ਕੁਛ ਮਿਲੀ ਜਾਵੇ, ਸਾਨੂੰ ਮਿਹਨਤ ਨਾ ਕਰਨੀ ਪਵੇ। ਜੇ ਅਸੀਂ ਕੋਈ ਵੀ ਆਦਤ ਬਦਲਣੀ ਆ, ਉਹਦੇ ਲਈ ਸਾਨੂੰ ਪਹਿਲਾਂ ਸਟਰੋਂਗ ਹੋਣਾ ਪਊਗਾ। ਹੁਣ ਅਸੀਂ ਜੇ ਸ਼ੂਗਰ ਛੱਡਣੀ ਆ ਤਾਂ ਸਾਨੂੰ ਉਹਦਾ ਕੋਈ ਅਲਟਰਨੇਟਿਵ ਲੱਭਣਾ ਪਊਗਾ, ਹੈ ਨਾ। ਮੰਨ ਲਓ ਅਲਟਰਨੇਟਿਵ ਵੀ ਸਾਡੇ ਕੋਲ ਨਹੀਂ ਹੈਗਾ ਤਾਂ ਸਾਨੂੰ ਸਟਰੋਂਗ ਬਣ ਕੇ ਉਹ ਚੀਜ਼ ਨੂੰ ਡਿਨਾਈ ਕਰਨਾ ਹੀ ਪਊਗਾ ਕਿ ਹਾਂ ਮੈਂ ਨਹੀਂ ਖਾਣੀ ਤਾਂ ਨਹੀਂ ਖਾਣੀ, ਇਹਦੇ ਲਈ ਇਹ ਨਹੀਂ ਕਿ ਤੁਹਾਡੇ ਇਮੋਸ਼ਨ ਉੱਥੇ ਉਹ ਹੋ ਗਏ ਕਿ ਨਹੀਂ ਹੁਣ ਹੈ ਨਹੀਂ ਉਹ ਚੀਜ਼, ਮਤਲਬ ਮੰਨ ਲਓ ਅਸੀਂ ਸ਼ੂਗਰ ਦੀ ਜਗ੍ਹਾ ਗੁੜ ਲੈਣਾ ਸ਼ੁਰੂ ਕੀਤਾ, ਗੁੜ ਵੀ ਹੈ ਨਹੀਂ ਗਾ, ਸ਼ੂਗਰ ਹੈਗੀ ਆ ਬਟ ਉਹ ਅਸੀਂ ਖਾਣੀ ਹੈ ਨਹੀਂ ਗੀ, ਸਾਡਾ ਦਿਲ ਕਰਦਾ ਹੈ ਕੁਛ ਮਿੱਠਾ ਖਾਣ ਨੂੰ। ਹੁਣ ਇੱਥੇ ਸਾਡਾ ਸਟਰੋਂਗ ਇਮੋਸ਼ਨ ਹੋਣੇ ਚਾਹੀਦੇ। ਅਸੀਂ ਇਹ ਨਹੀਂ ਕਿ ਹਾਂ ਆਪਣੀ ਜੀਭ ਦੇ ਸਵਾਦ ਲਈ ਥੋੜ੍ਹੇ ਜਿਹੇ ਲਈ ਆਪਾਂ ਉਹ ਆਪਣਾ ਜਿਹੜਾ ਇੱਕ ਡਿਸੀਜ਼ਨ ਆ ਉਹਨੂੰ ਚੇਂਜ ਕਰ ਦਈਏ। ਨੋ, ਤਾਂ strong women ਇੰਨੀਆਂ ਕੁ ਸਟਰੋਂਗ ਹੁੰਦੀਆਂ ਆ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਕੀ ਸਾਡੇ ਲਈ ਸਹੀ ਹੈ ਅਤੇ ਕੀ ਸਾਡੇ ਲਈ ਗਲਤ ਵਾ, ਠੀਕ ਹੈ। ਅਸੀਂ ਵੀ ਇੱਦਾਂ ਦੇ ਹੀ ਬਣਨਾ ਆ। ਅਸੀਂ ਇਹ ਨਹੀਂ ਸਮਝਣਾ, ਇਹ ਨਹੀਂ ਕਰਨਾ ਕਿ ਜੋ ਸਾਨੂੰ ਵਧੀਆ ਲੱਗਦਾ ਸੀ ਉਹੀ ਕਰਨਾ। ਕਈ ਵਾਰ ਡਿਸੀਜ਼ਨ ਜਿਹੜੇ ਆ ਉਹ ਸਾਡੇ ਵਧੀਆ ਮੰਨਣ ਨਾਲ ਨਹੀਂ ਹੁੰਦੇ, ਸਾਨੂੰ ਇਹ ਦੇਖਣਾ ਪੈਂਦਾ ਕਿ ਫਿਊਚਰ 'ਚ ਇਹ ਚੀਜ਼ ਜਿਹੜੀ ਸਾਡੇ ਲਈ ਸਹੀ ਹੋਊਗੀ ਜਾਂ ਨਹੀਂ ਹੋਊਗੀ ਸੀ, ਠੀਕ ਹੈ। ਇਹ ਚੀਜ਼ ਦੇਖ ਕੇ ਵੀ ਅਸੀਂ ਡਿਸੀਜ਼ਨ ਲੈਣੇ ਹੁੰਦੇ ਆ ਕਈ।